ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਤੇ ਅੱਜ ਦੀ ਜਿਹੜੀ ਨਵੀਂ ਕਲਾਸ ਹੈਗੀ ਆ, ਇੱਕ ਡਿਮਾਂਡਡ ਵੀਡੀਓ ਹੈਗੀ ਆ, ਜਿਹਦੇ ਵਿੱਚ ਇੱਕ ਭੈਣ ਨੇ ਸਾਨੂੰ ਦੱਸਿਆ ਸੀਗਾ ਕਿ ਸਲਵਾਰ ਦੀ ਕਟਿੰਗ ਦੱਸਿਓ, ਜਿਹਦੀ ਲੰਬਾਈ ਹੈਗੀ ਆ 36 ਇੰਚ, ਠੀਕ ਹੈ। ਇਹ ਨਾਪ ਹੈਗਾ, ਲੈਂਥ ਹੈਗੀ ਹੈ ਸਲਵਾਰ ਦੀ 36 ਇੰਚ, ਮੋਹਰੀ ਹੈਗੀ ਹੈ 6.5, ਕਿਉਂਕਿ ਮੈਂ ਆਪਣੇ ਕਸਟਮਰ ਦੀ ਕੱਟਣ ਲੱਗੀ ਆ, ਸੇਮ ਨਾਪ ਹੈ, ਬਸ ਜਿਹੜੀ ਭੈਣ ਨੇ ਮੋਹਰੀ ਦੱਸੀ ਸੀਗੀ ਉਹ 7 ਇੰਚ ਆ, ਔਰ ਬੈਲਟ ਹੈਗੀ ਹੈ 29 ਇੰਚ, ਆਸਣ ਰੱਖਣਾ ਹੈ 11 ਇੰਚ, ਠੀਕ ਹੈ। ਤੇ ਇਹ ਆਪਾਂ ਅੱਜ ਕਟਿੰਗ ਕਰਾਂਗੇ, ਠੀਕ ਹੈ। ਇਹ ਆਪਣੇ ਕੋਲ ਹੈਗਾ ਜੀ ਸਲਵਾਰ ਦਾ ਕੱਪੜਾ। ਸਭ ਤੋਂ ਪਹਿਲਾਂ ਆਪਾਂ ਜਿਹੜੀ ਸਲਵਾਰ ਦੀ ਲੈਂਥ ਹੈਗੀ ਆ ਉਹਦੀ ਕਟਾਈ ਕਰਨੀ ਆ। ਉਹ ਕਿੰਨੇ ਦੀ ਕਰਨੀ ਆ? ਸਲਵਾਰ ਦੀ ਜਿਹੜੀ ਲੈਂਥ ਹੈਗੀ ਹੈ ਨਾ, ਆਪਾਂ ਕਟਿੰਗ ਕਿੰਨੇ ਦੀ ਕਰਨੀ ਹੈ, ਜਿੰਨੀ ਵੀ ਸਲਵਾਰ ਦੀ ਲੈਂਥ ਹੁੰਦੀ ਆ ਉਹਦੇ ਵਿੱਚੋਂ 4 ਇੰਚ ਮਾਈਨਸ ਕਰ ਲੈਣਾ, ਠੀਕ ਹੈ। ਤਾਂ ਸਾਡੀ ਜਿਹੜੀ ਹੈ 32 ਇੰਚ ਦੀ ਕਟਾਈ ਜਿਹੜੀ ਹੋਣੀ ਹੈ ਸਲਵਾਰ ਦੀ। ਤਾਂ ਆਪਾਂ ਹੁਣ ਕੀ ਕਰਨਾ ਹੈ, ਜਿਹੜਾ ਕੱਪੜਾ ਹੁੰਦਾ ਸਾਡੇ ਕੋਲ ਉਹਦੀ ਲੈਂਥ ਚੈੱਕ ਕਰਨੀ ਹੈ ਆਪਾਂ 32 ਇੰਚ ਦੇ ਹਿਸਾਬ ਨਾਲ। ਆਪਾਂ ਇਹ ਚੈੱਕ ਕਰਾਂਗੇ, ਇੱਕ ਲੈਂਥ ਸਾਨੂੰ ਚਾਹੀਦੀ ਹੈ ਪੱਲੇ ਵਾਸਤੇ ਤੇ ਦੋ ਲੈਂਥ ਚਾਹੀਦੀਆਂ ਸਾਨੂੰ ਕੁੰਦੇ ਦੀਆਂ, ਠੀਕ ਹੈ ਜੀ। ਇਸ ਕਰਕੇ ਆਪਾਂ ਨੇ ਤਿੰਨ ਲੈਂਥ ਜਿਹੜੀਆਂ 32 32 ਇੰਚ ਦੀਆਂ ਚੈੱਕ ਕਰਨੀਆਂ ਆ, ਉਹ ਪਹਿਲਾਂ ਆਪਾਂ ਨੇ ਚੈੱਕ ਕਰ ਲੈਣੀ ਆ। ਹਮੇਸ਼ਾ ਜਦੋਂ ਵੀ ਤੁਸੀਂ ਸਲਵਾਰ ਕਟਿੰਗ ਕਰਨੀ ਆ ਤਾਂ ਇਹ ਜ਼ਰੂਰ ਚੈੱਕ ਕਰ ਲੈਣਾ। ਜੇ ਤਾਂ ਤੁਹਾਡੀਆਂ ਤਿੰਨ ਲੈਂਥ ਨਿਕਲਦੀਆਂ, ਫਿਰ ਤਾਂ ਤੁਹਾਡੀ ਜਿਹੜੀ ਹੈ ਪਟਿਆਲਾ ਸਲਵਾਰ ਦੇ ਵਾਂਗ ਕਟਿੰਗ ਹੋ ਜਾਣੀ ਹੈ। ਜੇ ਨਹੀਂ ਤਾਂ ਤੁਹਾਡੀ ਸੈਮੀ ਪਟਿਆਲਾ ਜਿਹੜੀ ਵਿੱਚੇ ਪੱਲੇ ਕੁੰਦੇ ਵਾਲੀ ਹੁੰਦੀ ਹੈ, ਉਹ ਵਾਲੀ ਸਲਵਾਰ ਦੀ ਕਟਿੰਗ ਹੋ ਜਾਣੀ। ਦੇਖੋ, ਆਪਣਾ 32 32 ਇੰਚ ਦੀਆਂ ਤਿੰਨ ਲੰਬਾਈਆਂ ਹੋ ਕੇ ਉੱਪਰ ਜਿਹੜਾ ਹੈ ਸਾਡਾ 4 ਕੁ ਇੰਚ ਦਾ ਕੱਪੜਾ ਜਿਹੜਾ ਬਚਦਾ ਹੈ, 4-5 ਇੰਚ ਦਾ। ਤਾਂ ਆਪਾਂ ਨੇ ਹੁਣ ਕੀ ਕਰਨਾ ਹੈ, ਪਹਿਲਾਂ ਪੱਲੇ ਕਟਿੰਗ ਕਰ ਲੈਣੀ ਹੈ। ਸਭ ਤੋਂ ਪਹਿਲਾਂ ਕੱਪੜੇ ਨੂੰ ਫੋਲਡ ਕਰ ਲੈਣਾ ਹੈ ਇਦਾਂ। ਬਿਲਕੁਲ ਚੰਗੀ ਤਰ੍ਹਾਂ ਫੋਲਡ ਕਰਕੇ ਕੰਨੀ ਤੋਂ ਕੰਨੀ ਬਰਾਬਰ ਬਣਾ ਕੇ ਇਹਨੂੰ ਪ੍ਰੈਸ ਫੇਰ ਲੈਣੀ ਹੈ ਇੱਕ ਵਾਰ। ਕੰਨੀਆਂ ਬਿਲਕੁਲ ਬਰਾਬਰ ਰੱਖਣੀਆਂ ਹੈ। ਜਿਵੇਂ ਤੁਸੀਂ ਪਟਿਆਲਾ ਸਲਵਾਰ ਦੀ ਕਟਿੰਗ ਕਰਦੇ, ਸੇਮ ਹੀ ਉਸੇ ਤਰੀਕੇ ਨਾਲ ਹੋਣੀ ਹੈ, ਪਰ ਇਹਦੇ ਵਿੱਚ ਕੀ ਹੈ ਕਿ ਕੁੰਦੇ ਥੋੜ੍ਹੇ ਜਿਹੇ ਪਟਿਆਲਾ ਸਲਵਾਰ ਨਾਲੋਂ ਘੱਟ ਹੋਣਗੇ ਅਰਜ਼ ਦੇ ਵਿੱਚ।
ਆਪਾਂ ਨੇ ਇੱਥੋਂ ਜਿਹੜੀ ਵੀ ਇਹ ਕਾਣ ਹੈ ਉਹ ਕੱਢ ਲੈਣੀ ਹੈ ਇਸ ਤਰ੍ਹਾਂ। ਇੱਥੇ ਇੱਕ ਮਾਰਕਿੰਗ ਕਰ ਲੈਣੀ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਨੇ ਜਿਹੜੀ ਸਲਵਾਰ ਦੀ ਲੈਂਥ ਲਗਾਣੀ ਹੈ ਕਟਾਈ ਵਾਸਤੇ, ਉਹ 32 ਇੰਚ ਦੀ ਲਗਾਣੀ ਹੈ। ਤੇ ਆਪਾਂ 32 ਇੰਚ ਤੇ ਮਾਰਕਿੰਗ ਕਰ ਲੈਣੀ ਹੈ। ਇੱਥੋਂ ਵੀ 32 ਇੰਚ ਤੇ ਮਾਰਕਿੰਗ ਕਰਕੇ ਇਹਨੂੰ ਸਿੱਧਾ ਮਿਲਾ ਲੈਣਾ। ਠੀਕ ਹੈ ਜੀ, ਇਹ ਹੋ ਗਈ ਸਾਡੀ ਸਲਵਾਰ ਦੀ ਲੈਂਥ। ਜੇ ਤੁਹਾਨੂੰ ਇਦਾਂ ਨਹੀਂ ਪਤਾ ਲੱਗਦਾ, ਵੈਸੇ ਤਾਂ ਇਹ ਸਭ ਤੋਂ ਸੌਖਾ ਤਰੀਕਾ ਹੈ ਕਿ ਤੁਸੀਂ 4 ਇੰਚ ਮਾਈਨਸ ਕਰ ਲੈਣਾ। ਇਹ ਆਪਾਂ ਨੇ 5 ਇੰਚ ਦੀ ਬੈਲਟ ਰੈਡੀ ਰੱਖਣੀ ਹੁੰਦੀ ਹੈ। ਆਪਾਂ 5 ਇੰਚ ਉੱਪਰ ਛੱਡ ਕੇ ਜਿੰਨੀ ਸਲਵਾਰ ਦੀ ਲੈਂਥ ਹੈਗੀ ਆ ਉਹਦੇ ਵਿੱਚ 1 ਇੰਚ ਪਲੱਸ ਕਰ ਲੈਣਾ ਹੈ। ਠੀਕ ਹੈ, 36 ਹੈ ਤਾਂ 37 ਦੀ ਕਟਿੰਗ ਕਰ ਲੈਣੀ 5 ਇੰਚ ਉੱਪਰ ਨੂੰ ਛੱਡ ਕੇ। ਠੀਕ ਹੈ, ਜੇ ਇਦਾਂ ਨਹੀਂ ਸਮਝ ਲੱਗਦੀ ਤਾਂ ਤੁਸੀਂ ਸਿੱਧਾ ਜਿੰਨੀ ਵੀ ਲੈਂਥ ਹੈਗੀ ਉਹ 'ਚੋਂ 4 ਇੰਚ ਮਾਈਨਸ ਕਰ ਲਓ ਤਾਂ 32 ਇੰਚ ਆ ਗਿਆ। ਉਹਨਾਂ ਜਿੰਨਾ ਤੁਹਾਡਾ ਨਾਪ ਦੇ ਅਕੋਰਡਿੰਗ ਆਇਆ ਉਹਨੇ ਦੀ ਮਾਰਕਿੰਗ ਕਰ ਲੈਣੀ ਹੈ। ਠੀਕ ਹੈ, ਹੁਣ ਆਪਾਂ ਨੇ ਕਰਨੀ ਹੈ ਪੱਲਿਆਂ ਦੀ ਚੌੜਾਈ। ਸਾਡੀ ਮੋਹਰੀ ਹੈਗੀ ਹੈ ਜੀ 6.5 ਇੰਚ, ਤਾਂ ਆਪਾਂ ਨੇ 13 ਇੰਚ ਦੇ ਜਿਹੜੇ ਪੱਲੇ ਆ ਉਹ ਕਟਿੰਗ ਕਰਨੇ ਆ। ਜਿਵੇਂ ਸਾਡੀ ਭੈਣ ਨੇ ਮੈਸੇਜ ਕੀਤਾ ਸੀ ਕਿ 7 ਇੰਚ ਦੀ ਮੋਹਰੀ ਆ ਤਾਂ ਤੁਸੀਂ 14 ਦੇ ਵੀ ਕੱਟ ਸਕਦੇ ਆ, ਤੁਹਾਡੀ 13.5 ਦੇ ਪੱਲੇ ਵੀ ਚੱਲ ਜਾਣੇ ਆ, 13 ਦੇ ਵੀ ਚੱਲ ਜਾਣੇ ਆ। ਠੀਕ ਹੈ, ਤੁਹਾਡੇ ਜਿੰਨਾ ਮੋਹਰੀ ਹੁੰਦੀ ਹੈ ਉਹਨੂੰ ਡਬਲ ਕਰਕੇ ਉਨੀ ਮਾਰਕਿੰਗ ਕਰ ਲਓ। ਬਾਈ ਚਾਂਸ ਕੱਪੜਾ ਘੱਟ ਹੈ ਜਾਂ ਥੋੜੇ ਤੁਸੀਂ ਕੁੰਦੇ ਜਿਹੜੇ ਆ ਪੌਂਚਿਆਂ ਦੇ ਵਿੱਚ ਜ਼ਿਆਦਾ ਦਿਖਾਣੇ ਚਾਹੁੰਦੇ ਆ ਤਾਂ 1 ਇੰਚ ਘੱਟ ਰੱਖ ਸਕਦੇ ਆ। ਠੀਕ ਹੈ, ਇਹ ਆਪਾਂ ਨੇ ਪੱਲਿਆਂ ਦੀ ਲੈਂਥ ਦੀ ਔਰ ਚੌੜਾਈ ਦੀ ਮਾਰਕਿੰਗ ਕਰ ਲਈ। ਹੁਣ ਇੱਥੋਂ ਆਪਾਂ ਨੇ ਕਰ ਦੇਣੀ ਹੈ ਕਟਿੰਗ। ਇਧਰੋਂ ਵੀ। ਇਹ ਹੋ ਗਏ ਸਾਡੇ ਪੱਲੇ। ਤੇ ਇਹ ਵਾਲੇ ਫੈਬਰਿਕ ਚੋਂ ਆਪਾਂ ਨੇ ਕਰ ਲੈਣੀ ਹੈ ਬੈਲਟ ਦੀ ਕਟਿੰਗ। ਠੀਕ ਹੈ, ਬੈਲਟ ਆਪਣੀ 5 ਇੰਚ ਰੈਡੀ ਹੈ ਤਾਂ ਆਪਾਂ ਨੇ 8 ਇੰਚ ਦੀ ਕਟਿੰਗ ਕਰਨੀ ਆ। ਇੱਥੋਂ 8 ਇੰਚ, 8 ਇੰਚ, 8 ਇੰਚ ਤੇ। ਤੇ ਜਿਹੜੀ ਇੱਧਰ ਨੂੰ ਲੰਬਾਈ ਹੈਗੀ ਹੈ ਰੱਖ ਲਓ ਹਨਾ, ਠੀਕ ਹੈ, ਚੌੜਾਈ ਇੱਕ ਸਾਈਡ ਨੂੰ, ਇਹ ਸਾਡੀ ਹੈਗੀ ਹੈ ਜੀ 29 ਇੰਚ। ਤਾਂ ਆਪਾਂ ਨੇ 30 ਇੰਚ ਦੀ ਕਟਿੰਗ ਕਰਨੀ ਹੈ, 1 ਇੰਚ ਐਕਸਟਰਾ, ਅੱਧਾ ਅੱਧਾ ਇੰਚ ਦੋਨੋਂ ਸਾਈਡ ਜਿਹੜਾ ਸਾਡਾ ਸਿਲਾਈ ਦੇ ਵਿੱਚ ਆ ਜਾਣਾ ਆ, ਉਹ ਮਾਰਜਨ ਰੱਖ ਲੈਣਾ ਆਪਾਂ। ਇੱਥੋਂ ਵੀ ਆਪਾਂ ਨੇ 8 ਇੰਚ ਤੇ ਨਿਸ਼ਾਨੀ ਲਗਾ ਕੇ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਹ ਹੋ ਗਈ ਆਪਣੀ ਬੈਲਟ। ਹੁਣ ਆਪਾਂ ਨੇ ਕਟਿੰਗ ਕਰਨੀ ਹੈ ਕੁੰਦੇ। ਕੁੰਦੇ ਕਟਿੰਗ ਕਰਨ ਲਈ ਕੀ ਕਰਨਾ ਹੈ ਕਿ ਆਪਣਾ ਇਹ ਜਿਹੜਾ ਫੈਬਰਿਕ ਆਪਾਂ ਨੇ ਇੱਦਾਂ ਫੋਲਡ ਕੀਤਾ ਸੀ, ਇਹਨੂੰ ਖੋਲ ਕੇ ਛੋਟੀ ਸਾਈਡ ਨੂੰ ਇਹਨੂੰ ਕੰਨੀ ਨਾਲ ਕੰਨੀ ਮਿਲਾ ਕੇ ਫੋਲਡ ਕਰ ਲੈਣਾ ਇੱਦਾਂ। ਇਹਨੂੰ ਆਪਾਂ ਨੇ ਥੋੜਾ ਉਲਟੀ ਸਾਈਡ ਨੂੰ ਕਰਕੇ ਵਿਛਾ ਲਿਆ ਕਿਉਂਕਿ ਟੇਬਲ ਦੇ ਉੱਤੇ ਕਟਿੰਗ ਕਰਨਾ ਹੈ। ਅਗਰ ਤੁਸੀਂ ਨੀਚੇ ਫਰਸ਼ ਤੇ ਕਟਿੰਗ ਕਰਦੇ ਫਿਰ ਇਹਨੂੰ ਜਿੱਦਾਂ ਮਰਜ਼ੀ ਵਿਛਾ ਲਓ, ਠੀਕ ਹੈ। ਹੁਣ ਆਪਾਂ ਨੇ ਕੱਟਣੇ ਆ ਕੁੰਦੇ। ਕੁੰਦੇ ਕਟਿੰਗ ਕਰਨ ਦੇ ਲਈ ਆਪਾਂ ਨੇ ਜਿਹੜਾ ਕੱਪੜਾ ਆ ਉਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਵਿਛਾ ਲਿਆ ਇਦਾਂ, ਠੀਕ ਹੈ। ਇੱਧਰ ਨੂੰ ਲੈਂਥ ਹੈ ਤੇ ਲੈਂਥ ਨੂੰ ਫੋਲਡ ਕਰਕੇ ਆਪਾਂ ਨੇ ਵਿਛਾ ਲਿਆ ਆ। ਹੁਣ ਆਪਾਂ ਨੇ ਇਹਦੀ ਇੱਕ ਵਾਰ ਲੈਂਥ ਚੈੱਕ ਕਰਨੀ ਹੈ ਕਿ ਕਿੰਨੀ ਆ। ਇਹ ਸਾਡਾ 34 ਇੰਚ ਆਂਦਾ ਹੈ, ਠੀਕ ਹੈ। ਤੇ ਆਪਾਂ ਨੂੰ ਜਿਹੜੀ 32 ਦੀ ਕਟਿੰਗ ਚਾਹੀਦੀ ਆ, ਇੱਕ ਸਾਈਡ ਤੋਂ ਆਪਾਂ ਇਧਰੋਂ ਲਗਾਵਾਂਗੇ ਲੈਂਥ 32 ਇੰਚ, 32 ਇੰਚ ਤੇ, ਤੇ ਇੱਧਰ ਨੂੰ ਲਗਾ ਲੈਣਾ ਆਪਾਂ ਨੇ 2.5 ਇੰਚ, ਠੀਕ ਹੈ। ਹੁਣ ਦੂਜੀ ਸਾਈਡ ਜਿਹੜਾ ਆਪਾਂ ਨੇ ਖੁੱਲੇ ਵਾਲੇ ਪਾਸੇ ਤੋਂ ਸਾਂਝੇ ਵੱਲ ਨੂੰ ਨਿਸ਼ਾਨ ਲਗਾਉਣਾ ਹੈ ਇਦਾਂ 32 ਇੰਚ, ਔਰ ਇੱਥੋਂ ਲਗਾ ਲੈਣਾ ਆਪਾਂ ਨੇ 2.5 ਇੰਚ। ਹੁਣ ਇਹਨਾਂ ਨਿਸ਼ਾਨਾਂ ਨੂੰ ਅਸੀਂ ਆਪਸ ਦੇ ਵਿੱਚ ਇਦਾਂ ਤਿਰਛਾ ਮਿਲਾ ਲੈਣਾ ਹੈ।
ਠੀਕ ਹੈ ਜੀ। ਅਗਰ ਤਾਂ ਤੁਹਾਡੇ ਕੋਲ ਕੱਪੜਾ ਜ਼ਿਆਦਾ ਹੋਵੇ, ਠੀਕ ਹੈ, ਤਾਂ ਉਹਦੇ ਵਿੱਚ ਤਾਂ ਇੱਥੋਂ ਆਸਣ ਤੁਹਾਡਾ ਨਿਕਲ ਜਾਣਾ। ਹੁਣ ਇੱਥੇ ਸਾਡੇ ਕੋਲ ਕੱਪੜਾ ਥੋੜਾ ਘੱਟ ਹੈ, ਬਟ ਜੇ ਤੁਸੀਂ ਨਾਰਮਲ ਵੀ ਇਦਾਂ ਸਲਵਾਰ ਦੀ ਕਟਿੰਗ ਕਰਦੇ ਆ ਤਾਂ ਤੁਹਾਡਾ ਜਿਹੜਾ ਅਰਜ ਹੈਗਾ, ਸਲਵਾਰ ਦਾ ਗੇੜ ਹੈ, ਉਹ ਸੋਹਣਾ ਬਣ ਜਾਂਦਾ ਹੈ, ਠੀਕ ਹੈ। ਤੇ ਹੁਣ ਆਪਣਾ ਇੱਥੋਂ ਕੀ ਹੈ ਕਿ ਆਪਣਾ ਆਸਣ ਜਿਹੜਾ ਇੱਥੋਂ ਘੱਟ ਹੁੰਦਾ ਹੈ, ਆਸਣ ਰੱਖਣਾ ਆਪਾਂ ਨੇ 11 ਇੰਚ। ਤੇ ਇੱਥੋਂ ਆਪਾਂ ਦੇਖਾਂਗੇ ਕਿ ਸਾਡੀ ਇਹ ਜਿਹੜੀ ਤਿਰਛੀ ਲਾਈਨ ਹੈ, ਇੱਥੇ ਤੱਕ ਜਿੱਥੇ 11 ਇੰਚ ਸਾਡਾ ਆਇਆ, ਉੱਥੇ ਆਪਾਂ ਨੇ ਮਾਰਕਿੰਗ ਕਰ ਲੈਣੀ ਹੈ। ਜੇ ਤੁਹਾਨੂੰ ਲੱਗਦਾ ਕਿ ਸਾਡਾ ਆਸਣ ਹੋਰ ਖੁੱਲਾ ਕਰਨਾ ਤਾਂ ਤੁਸੀਂ 11.5 ਤੇ ਲਾ ਸਕਦੇ ਨਿਸ਼ਾਨੀ ਇਦਾਂ। ਇੱਧਰਲੀ ਸਾਈਡ ਲਗਾ ਲੈਣਾ ਹੈ, ਉੱਪਰ ਤੋਂ ਲੈ ਕੇ 11.5 ਇੰਚ ਤੱਕ ਇਦਾਂ। ਹੁਣ ਸਭ ਤੋਂ ਪਹਿਲਾਂ ਆਪਾਂ ਨੇ ਤਿਰਛੀ ਲਾਈਨ 2.5 ਇੰਚ ਦੀ ਜਿਹੜੀ ਮਾਰਕਿੰਗ ਕੀਤੀ ਆ, ਉਸ ਸਾਈਡ ਤੋਂ ਕਟਿੰਗ ਕਰਾਂਗੇ। ਹੁਣ ਆਪਾਂ ਨੇ ਇਹ ਵਾਲੇ ਨਿਸ਼ਾਨ ਕਟਿੰਗ ਕਰ ਲੈਣੇ ਆ। ਔਰ ਇਹ ਜੋ ਕੁੰਦਿਆਂ ਦੀ ਸਾਂਝੀ ਸਾਈਡ, ਆਪਾਂ ਇਹਨੂੰ ਵੀ ਕਟਿੰਗ ਕਰ ਲੈਣਾ ਹੈ। ਜਦੋਂ ਵੀ ਤੁਸੀਂ ਇਦਾਂ ਸਾਂਝਾ ਕੱਟਣਾ ਹੈ ਤਾਂ ਇੱਥੇ ਹੱਥ ਜ਼ਰੂਰ ਰੱਖ ਲਿਆ ਕਰੋ, ਕਈ ਵਾਰ ਕੱਪੜਾ ਜਿਹੜਾ ਹੈ ਖਿਸਕ ਜਾਂਦਾ ਹੈ। ਠੀਕ ਹੈ ਜੀ, ਇਹ ਹੋ ਗਿਆ ਆਪਣੇ ਕੁੰਦਿਆਂ ਦੀ ਕਟਿੰਗ ਔਰ ਸਲਵਾਰ ਦੀ ਕਟਿੰਗ। ਤੇ ਹੋਪ ਸੋ ਤੁਹਾਨੂੰ ਇਹ ਵੀਡੀਓ ਸਮਝ ਲੱਗੀ ਹੋਊਗੀ। ਜਿਹੜੀ ਵੀ ਮੇਰੀ ਭੈਣ ਨੇ ਕਮੈਂਟ ਕੀਤਾ ਸੀਗਾ ਤੇ ਉਹ ਇਹ ਦੇਖ ਕੇ ਆਪਣੀ ਸਲਵਾਰ ਜਿਹੜੀ ਹੈ ਕਟਿੰਗ ਕਰ ਸਕਦੀ ਹੈ। ਵੀਡੀਓ ਬੇਸ਼ੱਕ ਥੋੜੀ ਲੇਟ ਹੋ ਗਈ ਹੈ, ਕਿਉਂਕਿ ਮੈਂ ਸੋਚਿਆ ਸੀ ਕਿ ਮੇਰੇ ਇੱਕ ਕਸਟਮਰ ਹੈਗੇ ਆ ਜਿਨ੍ਹਾਂ ਦਾ ਪ੍ਰੋਪਰ ਸੇਮ ਨਾਪ ਹੈਗਾ, ਕਿ ਤੁਹਾਨੂੰ ਪ੍ਰੋਪਰ ਕਟਿੰਗ ਜਿਹੜੀ ਦੱਸੀ ਜਾਵੇ। ਤਾਂ ਇਸ ਕਰਕੇ ਆਪਾਂ ਹੁਣ ਫੈਬਰਿਕ ਦੇ ਉੱਤੇ ਹੀ ਤੁਹਾਨੂੰ ਜਿਹੜੀ ਕਟਿੰਗ ਦੱਸੀ ਆ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching Kaur Boutique channel.